ਲੱਖਾਂ ਦੀ ਗੱਡੀ ਵਿੱਚ ਨਵਾਂ ਸਾਈਕਲ ਕੀਤਾ ਗਿਆ ਚੋਰੀ ਅੱਖਾਂ ਸਾਹਮਣੇ ਚੋਰ ਹੋਏ ਫਰਾਰ ਗੁਰਦਾਸਪੁਰ ਦੇ ਜਹਾਜ਼ ਚੌਂਗ ਨੇੜੇ ਅਵਿਨਾਸ਼ ਸਾਈਕਲ ਸਟੋਰ ਤੋਂ ਸਾਈਕਲ ਲੈਣ ਸਵਿਫਟ ਗੱਡੀ ਤੇ ਇੱਕ ਨੌਜਵਾਨ ਆਇਆ ਤੇ ਨਵਾਂ ਸਾਈਕਲ ਲੈ ਕੇ ਰਫੂ ਚੱਕਰ ਹੋ ਗਿਆ ਛਾਤਰ ਨੌਜਵਾਨ ਨੇ ਸਾਈਕਲ ਚੋਰੀ ਕਰਨ ਦਾ ਨਵਾਂ ਢੰਗ ਵਰਤਿਆ ਪਹਿਲਾਂ ਤਾਂ ਉਸਨੇ ਸਾਈਕਲ ਪਸੰਦ ਕਰਨ ਤੋਂ ਬਾਅਦ ਆਪਣੀ ਗੱਡੀ ਵਿੱਚ ਰਖਵਾ ਲਿਆ ਉਸ ਤੋਂ ਬਾਅਦ ਜਦੋਂ ਪੈਸੇ ਦੇਣ ਦੀ ਵਾਰੀ ਆਈ ਤਾਂ ਪੇਟੀਐਮ ਤੇ ਅਦਾਇਗੀ ਸਫਲ ਰਹਿਣ ਤੋਂ ਬਾਅਦ ਪੜਸ ਚੁੱਕਣ ਦਾ ਬਹਾਨਾ ਕਰਕੇ ਕਾਰ ਵਾਲ ਚਲਾ ਗਿਆ ਕਾਰ ਵਿੱਚ ਬੈਠਦੇ ਹੀ ਫੁਰਤੀ ਨਾਲ ਗੱਡੀ ਸਟਾਰਟ ਕਰਕੇ ਫਰਾਰ ਹੋ ਗਿਆ ਚੋਰੀ ਦੀ ਸਾਰੀ ਘਟਨਾ ਦੁਕਾਨਦਾਰ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਚੁੱਕੀ ਆ ਚੋਰੀ ਦੀ ਸਾਰੀ ਘਟਨਾ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈਆਂ ਇਸ ਸਬੰਧੀ ਦੁਕਾਨ ਦੇ ਮਾਲਕ ਅਨੂਪ ਮਹਾਜਨ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਸ ਚੋਰ ਦੀ ਭਾਲ ਕੀਤੀ ਜਾਏ ਅਤੇ ਸਾਨੂੰ ਸਾਡੇ ਚੋਰੀ ਹੋਏ ਸਾਈਕਲ ਦੇ ਪੈਸੇ ਦਿਵਾਏ ਜਾਣ ਉਹਨਾਂ ਨੇ ਕਿਹਾ ਕਿ ਇਸ ਸਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਪਰ ਕੋਈ ਵੀ ਪੁਲਿਸ ਕਰਮਚਾਰੀ ਮੌਕਾ ਵੇਖਣ ਦੁਕਾਨ ਤੇ ਨਹੀਂ ਪਹੁੰਚਿਆ। ਪੀ 21 ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਜੀ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਯਾਰੀ ਕੋ ਨਾ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕੱਲ ਨੂੰ ਫੋਨ ਲਗਾਉਂਦਾ ਜੀ ਤੇ ਸਾਈਡ ਤੇ ਹੋ ਜਾਂਦੇ। ਤੇ ਇਹ ਉਹਨੂੰ ਘਟੋ ਘਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਘਟਾ ਲੋ ਕਿ ਮੈਂ ਆ ਗੱਲਾ ਹੀ ਦੁਕਾਨ ਤੇ ਮੈਨੂੰ ਐ ਕਦੀ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਉ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵਾਲੋ ਕਹਿੰਦਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹ ਆ ਕੇ ਦੋਗੇ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਈ ਆ ਜਾਓ ਗੱਡੀ ਤੇ ਸੈਕਰ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ ਤੇ ਸੈਕਰ ਖਵਾ ਕੇ ਤੇ ਆਇਓ ਮੈਂ ਨਾਲ ਹੋ ਕੇ ਗਾਹ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਰ ਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਕਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਅਮ ਕੀਤੀ ਕਿ ਆਹ ਭਾਈ ਹੋ ਗਈ ਏ ਤੇ ਪੇਟੀਅਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਅਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲੈ ਗਿਆ ਤੇ ਗੱਡੀ ਦੌੜਾਈ ਪਤਾ ਨਹੀਂ ਲੱਗਣ ਦੇ ਤੱਕ ਕਿੱਧਰ ਲੈ ਪਾਸੇ ਗਿਆ ਮੇਰੇ ਕੋ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕੇਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਹੈ ਸਾਢੇ 14000 ਦਾ ਕਿਸ ਤਰੀਕ ਦੀ ਗੱਲ ਹੈ ਇਹ 21 ਤਰੀਕ ਦੀ ਹੈ ਮਾਰਚ 21 ਦੀ ਕੰਪਲੇਨਟ ਕੀਤੀ ਸੀ ਹਾਂਜੀ ਹਾਂਜੀ ਕੀ ਕਾਰਵਾਈ ਕਾਰਵਾਈ ਹੋਏਗੀ ਕੋਈ ਤਲਕਵਾਇਆ ਕੋਈ ਪੁੱਛਿਆ ਨਹੀਂ ਨਹੀਂ ਕੋਈ ਪੁੱਛਿਆ ਨਹੀਂ ਨਹੀਂ ਟੜਕੂ ਜੀ ਜਿਸ ਅਕਾਰੰਦਾਰ ਆ ਗਈ ਹਾਂਜੀ ਜੀ ਬੜੀ ਦਾਰੀ ਕਿ ਮੰਗ ਕਰ ਲੋ ਮੰਗ ਆਈ ਯਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲਣ ਤਾਂ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜੇ ਬੰਦੇ ਰਸ਼ ਦਾ ਵਿਆਦਾ ਚੁਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਅੱਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ